Hey friends, Radhe Radhe, welcome to my new vlog. ਤੇ ਸਵਾਗਤ ਹੈ ਤੁਹਾਡਾ ਸਾਡੇ YouTube channel ਤੇ, ਜਿਸ ਦਾ ਨਾਮ ਹੈ Anu Viru Kapoor। ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਆਪਣੇ ਘਰ ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਹੋ ਗਈ ਏ ਸਵੇਰ, ਦੁਪਹਿਰ ਲਾ ਲਓ, ਦੁਪਹਿਰ ਹੋ ਗਈ ਹੈ ਤੇ ਰੋਟੀ ਪਾਣੀ ਖਾ ਕੇ ਹੋ ਗਏ ਫ੍ਰੀ। ਤੇ ਇਹ ਗਏ ਹੋਏ ਨੇ ਦਿਵਿਆਂਸ਼ ਨੂੰ ਸਕੂਲ ਤੋਂ ਲੈਣ ਤੇ ਮੇਰੇ ਵਾਸਤੇ ਆ ਲਾ ਕੇ ਚਲੇ ਗਏ ਇਹ ਮੈਚ। ਲਓ ਜੀ, ਇਹ ਮੈਚ ਮੇਰੇ ਵਾਸਤੇ ਲਾ ਕੇ ਗਏ ਨੇ ਵੀ ਤੂੰ ਦੇਖ। ਤੇ ਮੈਂ ਅੱਜ ਬੈਠੀ ਹੋਈ ਸੀ ਬੜੇ ਮਜ਼ੇ ਨਾਲ, ਸ਼ਾਂਤੀ ਨਾਲ। ਮੈਂ ਕਿਹਾ ਕਿਉਂ ਨਾ ਅੱਜ ਬਹਿ ਕੇ ਕੋਈ ਫਿਲਮ ਫੁਲਮ ਦੇਖ ਲਈਏ। ਤੇ ਦਿਲ ਨਹੀਂ ਲੱਗਦਾ, ਮੈਂ ਦਿਲ ਕਰਦਾ ਕਿਤੇ ਜਾਈਏ ਘੁੰਮਣ। ਤੇ ਅੱਜ ਹੈਗਾ ਅੱਜ ਦਾ ਤੁਲਸੀ ਵਿਵਾਹ। ਤੇ ਤੁਸੀਂ ਬਣੇ ਰਹੋ ਵਲੌਗ ਦੇ ਨਾਲ, ਸਾਰਾ ਦਿਨ ਕੰਟੀਨਿਊ ਚੱਲੇਗਾ ਤੁਹਾਡਾ ਦਾ ਵਲੌਗ। ਤੇ ਅੱਜ ਦਿਵਿਆਂਸ਼ੀ ਮਿਲਾਨੀ ਆ ਤੁਹਾਨੂੰ, ਬਣੇ ਰਹੋ ਵਲੌਗ ਦੇ ਨਾਲ। ਇਹ ਬੱਚੇ ਨਾ ਪੁੱਛਦੇ ਨਾ ਗਿੱਛਦੇ
ਆ ਕੀ ਯਾਰ, ਡੱਬਾ ਵੀ ਨਹੀਂ ਸੀਗਾ, ਸਿੱਧਾ ਇਹਨਾਂ ਨੇ ਇਦਾਂ ਹੀ ਦੇ।
ਹੈ, ਐਵੇਂ ਪਾਰਸਲ ਤੇ ਪਾਰਸਲ। ਪਾਰਸਲ ਆਇਆ 80 ਰੁਪਏ ਦਾ ਤੇ ਇਹ ਮੈਨੂੰ ਕਹਿੰਦੇ 800 ਰੁਪਏ ਦਾ। ਮੈਂ ਕਿਹਾ 800 ਰੁਪਏ ਦਾ ਕੀ ਆ ਗਿਆ?
ਮੈਂ ਵੀ ਸੋਚਿਆ 800 ਦਾ ਹੋ ਹੀ ਨਹੀਂ ਸਕਦਾ ਕੁਝ।
ਤੇ ਇੱਧਰ ਆ ਗਿਆ ਇੱਕ ਮੁਲਤਾਨੀ ਮਿੱਟੀ, ਇਹ ਮੰਗਵਾਈ ਸੀ, ਤੇ ਇੱਕ ਮੰਗਵਾਇਆ ਗੁਲਾਬ ਜਲ, ਇਹਦੀ ਮੈਨੂੰ ਲੋੜ ਸੀ। ਤੇ ਨਹੀਂ ਮੈਨੂੰ ਕਾਹਦੀ, ਮੈਂ ਕੀ ਲਾਨੀ ਮੂੰਹ ਤੇ, ਕੁਝ ਵੀ ਨਹੀਂ ਲਾਂਦੀ।
ਤੁਹਾਨੂੰ? ਹਾਂ, ਮੰਗਾਇਆ ਮੈਂ।
ਤੇ
ਯਾਰ ਕੱਲ ਹੀ ਲੈ ਕੇ ਆਏ ਤੇ ਕਿੰਨੀ ਬੜੀ ਮੁਲਤਾਨੀ ਮਿੱਟੀ।
ਕਿੱਥੇ ਤੇ ਫਿਰ ਤੂੰ ਮੰਗਵਾਈ ਅਸੀਂ, ਉਹ ਕਿੰਨੇ ਲਿਆਂਦੀ ਇਹਨੂੰ ਪਾ
10।
10 ਰੁਪਏ ਦੀ ਇੰਨੀ ਮਿਲ ਗਈ ਤੈਨੂੰ, ਆਖਰ ਕਾਹਦੀ ਆਈ? ਤੇ ਨਾਲ ਸਾਨੂੰ ਮਿਲਿਆ ਇੱਕ ਸਾਡਾ। ਚਲੋ,
ਭੁੱਲ ਗਈ।
ਤੇ ਇਹ ਤੂੰ ਕੀ ਕਰਨੀ ਵੈਸੇ?
ਆ ਮੂੰਹ ਤੇ ਲਾਉਣ ਵਾਸਤੇ ਹੁੰਦਾ।
ਤੇ ਮੂੰਹ ਤੇ ਲਾਣਾ ਕੀ ਹੋਏਗਾ?
ਮੂੰਹ ਤੇ ਲਾਉਣ ਵਾਸਤੇ ਨਾ ਗਲੋ ਆ ਜਾਂਦਾ ਹੈ।
ਗਲੋ ਆ ਜਾਂਦਾ।
ਰੰਗ ਗੋਰਾ ਜਾਂਦਾ ਪਰ ਗਲੋ ਆ ਜਾਂਦਾ ਹੈ।
ਤੇ ਪੈਸੇ ਕਿੰਨੇ ਦਿੱਤੇ? ਪੈਸੇ ਦੇਣੇ ਸੀ।
ਪਾਪਾ ਨੇ, ਮੇਰੇ ਕੋਲ ਕਿੱਥੋਂ ਆਏ?
ਮੇਰੇ ਕੋ ਕਿੱਥੋਂ ਆਏ? ਫਿਰ ਸੋਚ ਸਮਝ ਕੇ ਮੰਗਾਇਆ ਕਰੋ।
ਪਾਪਾ ਨੇ।
ਜਿਹੜਾ ਹੁੰਦੇ ਉਹ ਖਰਚ ਲੈਂਦੇ,
ਇਹਨਾਂ ਨੇ 80 ਦੀ ਚੀਜ਼ ਨੂੰ 800 ਦੀ ਮੰਗਾਤਾ, ਮੈਂ ਤਾਂ ਸੱਚੀ ਟੈਨਸ਼ਨ ਪਾਤੀ।
ਜਿਹੜਾ ਹੁੰਦੇ ਉਹਦਾ ਖਰਚ ਲੈਂਦੇ।
ਇਹ ਮੂੰਹ ਤੇ ਲਾਣੀ ਹੈ ਔਰ ਇਹ ਖਾਣੀ ਹੈ।
ਇਹ ਮੂੰਹ ਤੇ ਲਾਉਣ ਵਾਸਤੇ ਹੈ ਹਨਾ, ਤੇ ਇਹ ਖਾਣ
ਆ ਖਾਣੀ ਹੈ।
ਇਹ ਖਾਣ ਵਾਸਤੇ ਹੈ।
ਵਾਸਤੇ ਹੈ। ਇਹ ਖਾਂਦਾ ਕੌਣ ਹੈ? ਇਹ ਖਾਂਦੀ ਹੈ।
ਮੈਂ ਵੀ ਖਾਣੀ ਆ, ਮੈਂ ਤੇ ਮੰਗਾਨੀ ਤਾਂ।
ਮੈਂ ਵੀ
ਜਾਨੋ, ਜੇ ਤੁਹਾਡੀ ਜਨਾਨੀ ਚਾਵਲ ਕੱਚੇ ਖਾਂਦੀ ਸੀ, ਤੁਸੀਂ ਕੀ ਕਹਿੰਦੇ ਸੀ ਮੇਰੇ ਮੰਮੀ ਨੂੰ?
ਤੁਹਾਡੀ ਕੁੜੀ ਕੱਚੇ ਚੌਲ ਖਾਂਦੀ ਏ, ਕੱਲ ਨੂੰ ਪੱਥਰੀਆਂ ਹੋ ਗਈਆਂ, ਮੈਂ ਪੈਸੇ ਨਹੀਂ ਲਾਣੇ, ਯੂੰ ਤੇ ਵਾਂ ਤੇ ਤਾਂ। ਹੁਣ ਆਪਣੀ ਕੁੜੀ ਬਾਰੇ ਗੱਲਾਂ ਨਹੀਂ ਆਉਂਦੀਆਂ ਪਈਆਂ, ਮੂੰਹ ਲੁਕੋ ਰਹੇ ਹੋ।
ਮੈਨੂੰ ਕੁਝ ਨਹੀਂ ਕਹਿ ਸਕਦੇ, ਮੈਂ ਮੰਨੇ।
ਨਹੀਂ, ਇਹ ਖਾਣੀ ਵੀ ਤੂੰ ਮਰਨਾ ਹੈ।
ਮੈਂ ਤਾਂ ਪਹਿਲੀ ਵਾਰੀ ਖਾਧੀ ਹੈ।
ਮੈਂ ਰਾਣੀ ਰੇ ਭੈਣ ਬੜੀ ਮਾੜੀ।
ਦੰਦ ਚਿਪਕ ਜਾਂਦੇ ਸੀ ਨਾ, ਜਿੱਦਾਂ ਚਿਪ ਚਿਪ ਕਰਦੇ ਦੰਦ।
ਮੈਨੂੰ ਕੋਈ ਪ੍ਰੋਬਲਮ ਨਹੀਂ।
Good morning.
Night ਹੋਣ ਲੱਗੀ, ਗੁੱਡ ਮਾਰਨਿੰਗ।
3:45, 3:45 ਵਜੇ।
ਤੇ ਚਲੋ ਫਰੈਂਡਸ, ਬਣੇ ਰਹੋ ਵਲੌਗ ਦੇ ਨਾਲ, ਐਦਾਂ ਹੀ ਕੰਟੀਨਿਊ ਚੱਲੇਗਾ ਵਲੌਗ। ਤੇ ਮਾੜੀ ਮੈਨੂੰ ਵੀ ਦਿਖਾ, ਮੈਂ ਵੀ ਮਾੜਾ ਟੇਸਟ ਕਰਕੇ ਦੇਖਾਂ। ਦੇ ਹੁਣ ਕਰਦੀ ਕੀ ਪਈ ਐ। ਤੇ ਫਰੈਂਡਸ, ਆ ਦੇਖੋ ਇੱਧਰ, ਥੋੜੀ ਜਿਹੀ ਖਾ ਲੱਗੀ, ਖਾਣੀ ਥੋੜੀ ਜਿਹੀ ਹੋਈ ਆ।
ਡੱਬੇ 'ਚ ਥੋੜੀ ਸੀ, ਇਹ 'ਚ ਜ਼ਿਆਦਾ।
ਯਾਰ ਕਿੱਦਾਂ ਬਦਲਣਾ ਉਧਰ ਇੱਧਰ ਬਦਲਣਾ।
ਆਪਣਾ ਗੱਦਾ ਬਿਠਾ ਲਿਆ।
ਸਾਰਾ ਦਿਨ ਲੇਟ ਲੇਟ ਕੇ ਗੱਦਾ ਬਿਠਾ ਦਿੰਦੇ, ਮੇਰੇ ਵੱਲ ਗੱਦੇ ਵੱਲ ਆ ਗਏ।
ਮੇਰੀ ਗੱਲ ਸੁਣ ਲੈ, ਇੱਥੇ ਮੈਂ ਇੱਥੇ ਭਰਾਵਾ,
ਮੇਰੇ ਗੱਦੇ ਵੱਲ ਨਹੀਂ ਆਣਾ, ਆਪਣਾ ਗੱਦਾ ਆਪਣਾ ਹੀ ਰੱਖੋ। ਫਿੱਸ ਗਿਆ ਨਹੀਂ ਫਿੱਸਿਆ, ਮੈਨੂੰ ਕੁਝ ਨਹੀਂ ਲੈਣਾ ਦੇਣਾ।
ਇੱਥੇ ਤੀਜਾ ਬੰਦਾ ਨਹੀਂ ਸੌ ਸਕਦਾ।
ਬੋਲਦੀ ਕਿੱਦਾਂ?
ਇੱਥੇ ਮੈਂ ਨਹੀਂ ਸੌਣਾ ਤੈਨੂੰ ਰਾਤੀ।
ਇਹ ਬੋਲਦੀ ਕਿੱਦਾਂ?
ਸਾਰੀਆਂ ਲੱਤਾਂ ਕੈਦ।
ਬੋਲਦੀ ਕਿੱਦਾਂ?
ਬਾਹਰ ਹੋਈ ਆ।
ਬੋਲਦੀ ਕਿੱਦਾਂ?
ਸਵਾਦ ਆ ਪਰ ਜੋ ਵੀ ਹੈ। ਲਾਈਟ ਤੋਂ ਪਰੇ ਹੋ।
ਸੌਣ ਲੱਗਿਆ।
ਸੋ ਲੱਗੀ, ਮੈਨੂੰ ਉਹ ਦੇ ਦੇ। ਸਵੇਰ ਦੀ ਉੱਠੀ ਹੁੰਦੀ ਆ, ਕੰਮ ਕੰਮ ਕੰਮ, ਮੁੱਕਦਾ ਹੀ ਨਹੀਂ ਕੰਮ, ਮੁੱਕਦਾ ਹੀ ਨਹੀਂ ਕੰਮ। ਚਿੰਤੂ ਵੀ ਆ ਜਾਣਾ ਹੈ।
ਹੂੰ।
ਸੋਹਣਾ ਇੱਧਰ ਰੱਖਦਾ ਪਿੱਲੋ ਤੇਰਾ, ਇੱਥੇ ਰੱਖਦਾ, ਇੱਥੇ ਸੋਹਣਾ ਆ।
ਨਹੀਂ, ਇੱਥੇ ਹੀ ਰੱਖੋ।
ਚੱਕ ਖਾਲੀ ਹੋ ਕੇ ਉਹਦੇ ਤੇ ਸਜਾਤਾ, ਬੱਤੀ ਬੰਦ ਕਰ ਦੇ। ਤੇ ਲਓ ਜੀ, ਇੱਧਰ ਕਰਤੇ ਅਸੀਂ ਆਪਣੇ ਮਾਤਾ ਜੀ ਤਿਆਰ। ਮਾਤਾ ਜੀ ਨੂੰ ਦਿੱਤੀ ਨਵੀਂ ਚੁੰਨੀ ਤੇ ਨਾਲ ਆਪਾਂ ਤੁਲਸੀ ਮਾਤਾ ਜੀ ਦੀ ਲਗਾਈ ਝੰਡੀ। ਤੇ ਇੱਧਰ ਨਾਲ ਨਾਲ ਕਲੀਰੇ ਵੀ ਲਾਏ ਨੇ, ਕਲੀਰੇ ਦੇ ਨਾਲ ਨਾਲ ਸੰਦੂਰ ਲਾਇਆ। ਲਓ ਜੀ, ਮਹਿੰਦੀ ਲਾਈ, ਚੂੜੀਆਂ ਵੀ ਪਾਈਆਂ, ਇਹ ਵਾਲੀਆਂ ਚੂੜੀਆਂ ਵੀ ਪਾਈਆਂ ਮੈਂ, ਇਹ ਵਾਲੀਆਂ ਚੂੜੀਆਂ ਵੀ ਲਾਈਆਂ। ਤੇ ਇੱਥੇ ਤੱਕ ਕਿ ਇਹਦੇ ਵਿੱਚ ਸ਼ੀਸ਼ਾ ਵੀ ਰੱਖਿਆ, ਉਹ ਪਿਆ ਹੋਇਆ ਨਾ ਸ਼ੀਸ਼ਾ, ਕੰਘੀ, ਰਿਬਨ, ਸਾਰਾ ਕੁਝ ਲੱਗਿਆ ਹੋਇਆ ਇਹਦੇ ਵਿੱਚ, ਹਨਾ। ਤੇਰੀ ਤੁਲਸੀ ਮਾਤਾ ਜੀ ਨੂੰ ਕਰ ਦਿੱਤਾ ਸੀ ਰੈਡੀ ਪੂਰਾ। ਤੇ ਅੱਜ ਜਿੱਦਾਂ ਦਾ ਕਿ ਇਹਨਾਂ ਦਾ ਵਿਆਹ ਸੀ, ਸਵੇਰੇ ਮੈਂ ਕਰਨਾ ਸੀ। ਨੰਨੇ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? नन्नू, कुछ कहना चाहते हो आप? इधर देखो, ऊपर तेल मालिश ना कहना चाहते हो? जय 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 के बारे में कुछ कहना चाहते हो? जय जय कैसे करते हैं, बता दो। ਤੇ ਚਲੋ ਫਰੈਂਡਸ, ਸਭ ਕੁਝ ਕਰ ਲਿਆ ਤੇ ਬਸ ਹੁਣ ਕਰੀਏ ਅਸੀਂ ਰੋਟੀ ਪਾਣੀ ਦਾ। ਰੋਟੀ ਪਾਣੀ ਜਿੱਦਾਂ ਕਿ ਤੁਹਾਨੂੰ ਪਤਾ, ਅਸੀਂ ਪਹਿਲਾਂ ਸਭ ਤੋਂ ਪਹਿਲਾਂ ਇੱਧਰ ਕੱਢ ਲਿਆ ਅਸੀਂ ਆਪਣਾ ਆਟਾ, ਹਨਾ, ਆਟਾ ਕੱਢ ਲਿਆ, ਆਟਾ ਗੁੰਨਣਾ। ਤੇ ਜਿਹੜਾ ਉਸ ਦਿਨ ਸਾਗ ਬਣਾਇਆ, ਉਹ 'ਚ ਥੋੜਾ ਜਿਹਾ ਸਾਗ ਬਚਿਆ ਸੀ, ਅਸੀਂ ਲਾਇਆ ਸਵੇਰੇ ਤੜਕਾ। ਰੌਲਾ ਪਾਇਆ ਹੋਇਆ ਕਿੰਨਾ ਠਾ ਦਾ ਪਾਪਾ।
ਉਹ ਬਾਹਰ ਬੰਬ ਵੱਜ ਰਿਹਾ ਨਾ, ਕਹਿ ਰਿਹਾ ਠਾ।
ਤੇ ਇੱਧਰ ਆ ਕਰ ਲਿਆ ਸਾਰਾ ਕੁਝ ਤੇ ਭਾਂਡੇ ਥੋੜੇ ਜਿਹੇ ਪਏ ਨੇ, ਇਹ ਮਾਂਜਦੇ ਆ, ਭਾਂਡੇ ਭੁੰਡੇ ਮਾਂਜਦੇ ਆ। ਇਹਦੇ ਨਾਲ ਹੀ ਅਸੀਂ ਸਾਰ ਲੈਣਾ ਆਪਣੇ ਸਾਗ ਦੇ ਨਾਲ। ਤੇ ਇਹ ਮੇਰਾ ਅੰਗਰੇਜ਼ ਨਾ ਸਵੇਰੇ ਬਾਹਰ ਸੀ ਤੇ ਬਾਹਰ ਸਾਡੀ ਨਾਲ ਕੰਮ ਵਾਲੀ ਆਈ, ਕਹਿੰਦੀ, "ਹਾਏ, इतना सुंदर बच्चा मैंने कभी देखा ही नहीं, इतना सुंदर।" मैं कहा, तू नजर मत लगा दियो मेरे बच्चे को, है ना बाबू? फिर मैं कहा, इसको टिक्का लगाऊंगी। कहती, हाय दीदी, आप ऐसे क्यों बोल रहे हो कि मैं नजर लगा दूंगी? मैं थोड़ी नजर लगाऊंगी। ਮੈਂ ਕਿਹਾ, ਸਾਡਾ ਮੁੰਡਾ ਭਰਾਵਾ ਫੇਰ ਠੀਕ ਨਹੀਂ ਰਹਿੰਦਾ। ਤੇ ਇਹ ਦੇਖੋ ਕਿੱਦਾਂ ਆਪਣੀ ਭੈਣ ਨੂੰ ਕੁੱਟਦਾ ਪਿਆ। नन्हे, कैसे पिटाई की दीदी की? ਠਾ। तू लड़ाका है?
ਲੜਾਕਾ ਹੈ ਤੂੰ, ਕਹਿੰਦਾ ਨਾ।
ਖੁਸ਼ਬੂ ਲੈਂਦਾ ਏ ਚੀਜ਼ਾਂ ਦੀ।
ਹਾਏ ਆਹ। ਤੇ ਚਲੋ ਫਰੈਂਡਸ, ਬਨੇ ਰਹੋ ਵਲੋਗ ਦੇ ਨਾਲ। ਬਾਕੀ ਆਵਾਜ਼ ਮੇਰੀ ਉੱਚੀ ਹੈ, ਥੋੜੀ ਹੈ, ਘੱਟ ਹੈ, ਜ਼ਿਆਦਾ ਹੈ, ਜੋ ਵੀ ਉਹਨੂੰ ਕਰੋ ਇਗਨੋਰ, ਕਿਉਂਕਿ ਤੁਹਾਡੇ ਤੱਕ ਪਹੁੰਚਣੀ ਚਾਹੀਦੀ ਸੀ, ਉਹ ਅਸੀਂ ਪਹੁੰਚਾਤੀ ਹੈ। ਤੇ ਚਲੋ ਰੋਟੀ ਰੂਟੀ ਦਾ ਸੋਚਦੇ ਆ ਬਣਾਈਏ। ਤੇ ਟਾਈਮ ਤਾਂ ਹਜੇ ਕੁਝ ਵੀ ਨਹੀਂ ਹੋਇਆ, ਹਜੇ ਹੋਏ ਨੇ 7 ਵੱਜ ਕੇ 10 ਮਿੰਟ ਘੜੀ ਮੇਰੀ ਅੱਗੇ ਆ, 7:45 ਹੋਏ ਨੇ ਹਜੇ।
7:45।
8:30 ਵਜੇ ਤੱਕ ਤਾਂ ਵੀ ਰੋਟੀ 8:15 ਵਜੇ ਤੱਕ ਖਾ ਹੀ ਲੈਣੀ। ਤੇ ਸ਼ਕਲ ਦੇ पारी, इनको इनको पारी कर दो, पारी कर दो।
ਹਾਂਜੀ। ਉਹਨਾਂ ਨੂੰ ਫਲਾਈਂਗ ਕਿਸ ਕਰ ਦੋ।
ਫਲੈਂਕਿਸ਼ ਕਰ ਦੋ। ਆਈ ਨਹੀਂ ਦੇਖੋ। ਤੇ ਕਮੈਂਟ ਜ਼ਰੂਰ ਕਰੋ ਵੀ ਕਿੰਨੂੰ ਕਿੰਨੂੰ ਮੇਰਾ ਭਾਂਜਾ ਕਿੱਦਾਂ ਦਾ ਲੱਗਿਆ, ਤੇ ਦੱਸਣਾ ਜ਼ਰੂਰ। ਤਮੀਜ਼ ਸਾਡੀ ਤਾਂ ਜਾਨ ਵਸਦੀ ਆ ਮੁੰਡੇ ਦੇ ਵਿੱਚ, ਬੱਚਿਆਂ ਦੇ ਵਿੱਚ ਵਸਦੀ ਨਹੀਂ।
ਬੱਚਿਆਂ ਦੇ ਵਿੱਚ ਵਸਦੀ।
ਬੱਚੇ ਹੋ ਗਏ ਵੱਡੇ, ਬੱਚੇ ਦਿੰਦੇ ਹੁਣ ਜਵਾਬ। ਫਿਰ ਮੇਰਾ ਦਿਲ ਕਰਦਾ ਬੱਚਿਆਂ ਨੂੰ ਬੁਲਾਉਣ ਤੋਂ ਬੈਟਰ ਨਾ ਬੁਲਾਓ, ਹਨਾ? ਸਾਰੇ ਜਣੇ ਕਮੈਂਟ ਕਰਕੇ ਦੱਸਿਓ ਜ਼ਰੂਰ। ਜੇ ਅਸੀਂ ਨਹੀਂ ਬੁਲਾਉਂਦੇ ਵਧੀਆ ਕਰਦੇ ਨਾ, ਫਿਰ ਤੁਸੀਂ ਜਵਾਬ ਦਿੰਦੇ ਹੋ, ਮੈਂ ਫਾਲਤੂ ਬੋਲਾਂਗੀ, ਹੱਥ ਚਲਾਕੀ ਕਰਾਂਗੀ, ਇਹਦੇ ਨਾਲ ਬੈਟਰ ਹੈ ਇੱਕ ਚੁੱਪ ਸੌ ਸੁੱਖ, ਕਿ ਨਹੀਂ ਫਰੈਂਡਸ?
ਇਗਨੋਰ।
ਤੇ ਚਲੋ ਬਨੇ ਰਹੋ ਵਲੌਗ ਦੇ ਨਾਲ। ਤੇ ਇੱਧਰ ਮਾਤਾ ਜੀ ਨੇ ਵੀ ਪਾਈ ਮੇਰੇ ਮਜੰਟਾ ਡਰੈਸ, ਕੇਸ਼ਵ ਜੀ ਨੇ ਵੀ ਮਜੰਟਾ ਡਰੈਸ, ਤੇ ਇੱਧਰ ਮੇਰੇ ਪੁੱਤਰ ਨੇ, ਨਹੀਂ ਸਾਈਂ ਬਾਬਾ ਜੀ ਨੇ ਵੀ, ਤੇ ਮੇਰੇ ਕੇਸ਼ਵ ਜੀ ਨੇ ਵੀ।
ਬਾਈ।
ਇਹ ਕੇਸ਼ੂ ਤਾਂ ਮੇਰਾ ਬੜੇ ਖਾ ਵੀ ਖਾ ਬੱਚੇ।
ਉਹਨਾਂ ਨੂੰ ਬਾਈ ਕਰ ਦੋ।
ਬਾਹਰ ਬੜਾ ਗੰਦਾ ਪਾਣੀ ਆਉਂਦਾ ਪਿਆ ਸੀ, ਬਹੁਤ ਹੀ ਜ਼ਿਆਦਾ ਗੰਦਾ, ਤੇ ਟੈਂਕੀ ਉੱਪਰ ਹੋ ਗਈ ਕਾਲੀ। ਤੇ ਮੈਂ ਕਿਹਾ ਕਿਉਂ ਨਾ ਅੱਜ ਬਾਹਰ ਨੱਟ ਖੋਲੀਏ। ਕਾਰਪੋਰੇਸ਼ਨ ਵਾਲੇ ਬੁਲਾਏ ਸੀ, ਉਹ ਕਹਿੰਦੇ ਏਦਾਂ ਨੱਟ ਖੋਲਣਾ, ਤੇ ਨੱਟ ਖੋਲਿਆ ਏ ਤੇ ਪਾਣੀ ਦੇਖੋ, ਏਦਾਂ ਦਾ ਕਾਲਾ ਪਾਣੀ ਆਉਂਦਾ ਪਿਆ ਸੀ। ਉਹ ਜਿੱਦਾਂ ਕਾਲਾ ਪਾਣੀ ਨਾ ਏਦਾਂ ਵਿੱਚੋਂ ਵਿੱਚੋਂ ਆਉਂਦਾ ਏ, ਤੁਹਾਨੂੰ ਦਿਖਾਉਂਦੀ ਹੁਣੀ, ਵਿੱਚੋਂ ਵਿੱਚੋਂ ਆਏਗਾ ਕਾਲਾ ਪਾਣੀ, ਬਹੁਤ ਜ਼ਿਆਦਾ ਕਾਲਾ ਪਾਣੀ ਸੀ। ਹਾਂਜੀ, ਤੇ ਲੋ ਜੀ ਫਰੈਂਡਸ, ਇੱਧਰ ਬਾਹਰ ਪਾਣੀ ਪੂਣੀ ਖੋਲ ਕੇ ਇੱਦਾਂ ਤੁਸੀਂ ਦੇਖ ਹੀ ਲਿੱਤਾ, ਬਹੁਤ ਜ਼ਿਆਦਾ ਪੈ ਗਿਆ ਪਾਣੀ ਦਾ ਖਲੇਰਾ। ਅਦਰਵਾਈਜ਼ ਉਹਦਾ ਮੂੰਹ ਮੈਂ ਕੀਤਾ ਹੋਇਆ ਏ ਚੈਂਬਰ ਵੱਲ ਨੂੰ, ਚੈਂਬਰ 'ਚ ਸਾਰਾ ਜਾਂਦਾ ਪਿਆ। ਤੇ ਉਹ ਮੈਂ ਨਾ ਥੋੜੀ ਥੋੜੀ ਨਾ ਸਹੀ ਕਰਕੇ ਉਹ ਖੋਲ੍ਹਿਆ ਤੇ ਅੰਦਰ ਆਈਆਂ ਤੇ ਚਾਹ ਬਣੀ ਹੈ, ਤੇ ਚਾਹ ਦਾ ਰੰਗ, ਓ ਮਾਈ ਗॉड, ਐਸੀ ਚਾਹ ਅਜੀਬ ਜਿਹੀ। ਚਾਹ ਪੀਤੀ ਹੈ। ਚਾਹ ਪੀਣ ਤੋਂ ਬਾਅਦ ਧੈਰਿਆ ਕਹਿੰਦਾ ਵਾ ਕਿ ਮੈਨੂੰ ਛੱਡ ਕੇ ਆਓ ਤੁਸੀਂ ਜਿੰਮ। ਉਹਨੂੰ ਜਿੰਮ ਛੱਡ ਕੇ ਆਈ ਹਾਂ। ਬਾਹਰ ਟੂਟੀ ਚਲਦੇ ਚ ਕੀ ਹੋਇਆ, ਟੂਟੀ ਚਲਦੇ ਚਲਦੇ ਚ ਮੈਂ ਫਟਾਫਟ ਜਿੰਮ ਛੱਡ ਕੇ ਆਈ। ਜਿੰਮ ਤੋਂ ਆਈ ਹਾਂ ਤੇ ਮੈਂ ਕਿਹਾ ਹੁਣ ਪੀ ਲਈਏ ਚਾਹ ਥੋੜੀ ਜੀ। ਤੇ ਇਹ ਮੈਨੂੰ ਲਾ ਕੇ ਦੇ ਗਏ ਨੇ ਟੀਵੀ। ਅੱਜ ਤਾਂ ਮੈਂ ਸਾਰਾ ਦਿਨ ਪਾਗਲ ਕਰ ਦੇਣਾ ਮੈਨੂੰ ਟੀਵੀ 'ਚ। ਕੁਛ ਚੱਜਦਾ ਨਹੀਂ ਲਾਉਂਦੇ, ਬਸ ਕ੍ਰਿਕਟ ਹੀ ਲਾਈ ਜਾਂਦੇ ਪਏ ਨੇ। ਅਜੇ ਰੋਟੀ ਪਾਣੀ ਦਾ ਕੁਛ ਸੋਚਣਾ ਕੀ ਬਣਾਉਣਾ ਕੀ ਨਹੀਂ। ਜਿਸ ਹਿਸਾਬ ਨਾਲ ਬਾਹਰ ਪਾਣੀ ਚੱਲਦਾ ਪਿਆ ਨਾ, ਚੈਂਬਰ ਭਰ ਜਾਣਾ ਮੈਨੂੰ ਲੱਗਦਾ, ਪਾਣੀ ਦਾ ਪ੍ਰੈਸ਼ਰ ਵੀ ਬਹੁਤ ਜ਼ਿਆਦਾ ਤੇਜ਼ ਹੈ। ਤੇ ਚਲੋ ਫਰੈਂਡਸ, ਬਣੇ ਰਹੋ ਵਲੋਗ ਦੇ ਨਾਲ, ਕੰਟੀਨਿਊ ਚੱਲੇਗਾ ਤੁਹਾਡੇ ਨਾਲ ਵਲੋਗ। ਤੇ ਪੀ ਲਈਏ ਚਾਹ।
ਕੱਪੜੇ ਗਿੱਲੇ ਹੋ ਜਾਂਦੇ।
ਨਹੀਂ ਇਹ ਦੇ ਚੀਚੀ।
ਆ ਮੇਰੇ ਕੋਲ।
ਓ ਓ ਹਮ ਓ ਗਿੱਲੀ ਦੇਖ, ਸਾਰੀ ਗਿੱਲੀ ਹੋ ਗਈ ਨਾ।
ਮੇਰਾ ਪਜਾਮਾ ਸਾਰਾ ਗਿੱਲਾ।
ਵਾਈਪਰ ਦੇ, ਮੈਂ ਵਾਈਪਰ ਮਾਰਾਂ। ਮੰਮਾ ਮਮ ਮਮ। ਪਾਣੀ ਨੇ ਕੀਤੀ ਧੰਨ ਧੰਨ, ਪਾਣੀ ਪਾਣੀ ਹੋਈ ਪਈ ਆ। ਭਾਬੀ ਮੈਨੂੰ ਕਹਿੰਦੇ ਪਾਣੀ ਸਾਡੇ ਵੱਲ ਹੀ ਭੇਜ ਦੇ ਥੋੜਾ। ਮੈਂ ਕਿਹਾ ਫ੍ਰੀ ਦਾ ਸਾਡਾ ਥੋੜਾ, ਮੈਂ ਕਿਹੜਾ ਤੇ ਮੋਟਰ ਚਲਾਉਂਦੀ ਪਈ ਆ। ਆਟਾ ਖਤਮ ਹੋਣ ਤੇ ਪਈਆਂ ਗਾਲਾਂ। ਮੇਰਾ ਟਾਈਟਲ ਆ ਨਾ, ਆਟਾ ਖਤਮ ਹੋਣ ਤੇ ਪਈਆਂ ਗਾਲਾਂ।
ਤੇ ਟਾਈਮ ਨਾਲ ਦੱਸਿਆ ਕਰੋ ਨਾ ਫਿਰ।
ਨਹੀਂ, ਮੈਨੂੰ ਕਹਿੰਦੇ ਸੀ ਐ, ਕਹਿੰਦੇ ਗੁੜੀਆ ਆਟਾ ਹੈਗਾ?
ਤੁਸੀਂ ਹਾਂ।
ਤੇ ਮੈਂ ਕਿਹਾ ਆਹੋ ਹੈਗਾ।
ਹੈਗਾ।
ਤੇ ਮੈਨੂੰ ਇਦਾਂ ਲੱਗਦਾ ਪਿਆ ਸੀ ਜਿੱਦਾਂ ਮੈਂ ਸੁਪਨਾ ਦੇਖਦੀ ਪਿਆ।
ਹਵਾ ਚ ਤੀਰ।
ਸਵੇਰੇ ਵੇਖਿਆ ਆਟਾ ਲਿਆਂਦਾ ਦਾ।
ਬਸ ਸਹੀ ਹੈ।
ਚਲੋ ਆ ਲੈ। ਆ ਦੋਨਾਂ ਹੀ ਲੜਾਈ ਦੇਖੀ, ਲੜਾਈ।
ਏਦਾਂ ਹੀ ਮੇਰੇ ਮੂੰਹ ਤੇ ਲੱਤਾਂ ਮਾਰੀਆਂ।
ਲੜਾਈ ਦੇਖੀ, ਇਹਦਾ ਮੂੰਹ ਦੇਖ, ਮੂੰਹ ਦੇਖ ਨਾਲੇ। ਓਏ ਉੱਪਰ ਮੁੰਡੇ ਨੂੰ ਉੱਤੇ ਨਾ ਚੱਕ। ਨਨੇ ਹੱਥ ਕਰਦੇ ਬਾਈ ਕੋ, ਬਾਈ ਕੋ ਕਰਦੇ ਹੱਥ। ਨਨੇ ਐਸੇ ਥੋੜਾ ਪਾਰ ਕਰਦੇ ਆ, ਪਾਰੀ ਕਰਦੇ, ਉਮਾ ਕਰਦੇ, ਉਮਾ ਉਮਾ।
ਉਮਾ ਕਰ ਦੋ ਉਮਾ।
ਇਧਰ ਕਰਾ। ਖਮ ਹੋ ਗਿਆ ਮੰਮਾ, ਖਮ। ਨਨੇ ਉਮਾ ਖਮ ਖਮ ਹੋ ਗਿਆ ਉਮਾ। ਚਲ ਹੱਥ ਕਰ ਲੈ। ਓਏ ਰੱਬਾ, ਕਿਦਾਂ ਵਾ। ਜਿੰਨਾ ਛੋਟਾ ਹੀ ਨਾ ਉਨਾ ਹੀ ਤੇਜ਼ ਹੀ ਆ।
ਓਏ ਓਏ।
ਆ ਜਾ।
ਮੈਂ ਚੱਲ ਚੱਲ।
अल्लाह रोनित, क्या हुआ, क्या हुआ? सबको बाय बाय कर दो अब। ਮੂੰਹ ਦੇਖੀ ਇਹਦਾ, ਨੀਂਦ ਚੜ ਗਈ। ਤੇ ਚਲੋ ਜੀ, ਇੱਧਰ ਚੱਲਦੀਆਂ ਪਏ ਕਹਾਣੀ। ਕੌਣ ਹੈ?
ਚਾਸ਼ੂ ਹੈ।
ਅੱਛਾ, ਤੇ ਚਲੋ ਫਰੈਂਡਸ, ਬਣੇ ਰਹੋ ਤੁਸੀਂ ਵਲੌਗ ਦੇ ਨਾਲ। ਆਵਾਜ਼ ਬੰਦ ਕਰ। ਤੇ ਬਣੇ ਰਹੋ, ਉਹੀ ਹੈ, ਬਣੇ ਰਹੋ ਵਲੌਗ ਦੇ ਨਾਲ। ਮੂੰਹ ਕਿੱਦਾਂ ਬਣਾਉਂਦਾ ਬਿੰਗਾ ਦਾ। ਚਲੋ ਲੋ ਫਰੈਂਡਸ, ਤੇ ਇੱਧਰ ਜਿਹੜੀ ਸਾਨੂੰ ਦੀਵਾਲੀ ਤੇ ਮਿਲੀ ਸੀ ਪ੍ਰੈਸ ਗਿਫਟ, ਤੇ ਓਪਨ ਕਰ ਲਈ ਹੋਈ ਏ, ਹਜੇ ਲਗਾਈ ਲਗੂਈ ਤਾਂ ਨਹੀਂ ਹੈ। ਇਹ ਇੱਦਾਂ ਕਰਕੇ ਦਿਖਾਨੀ ਆ ਹਨਾ। ਤੇ ਜਿਹੜਾ ਦਾ ਆਹ ਵਾਲਾ ਸਿਸਟਮ ਨਾ, ਆ ਮਾਈਕ ਜਿਹਾ ਜਿਹੜਾ ਬਣਿਆ ਹੋਇਆ ਹੈਲੋ ਹੈਲੋ ਵਾਲਾ, ਆ ਵੀ ਵਧੀਆ ਲੱਗਿਆ, ਬਟ ਇੱਦਾਂ ਇੱਦਾਂ ਹਨਾ। ਚਲੋ ਜੋ ਵੀ ਹੈ ਵਧੀਆ। ਇਹ ਕਲਰ ਜਿਹੜਾ ਵਾਈਟ ਹੈ ਗੰਦਾ ਹੋ ਜਾਣਾ ਬਹੁਤ ਜਲਦੀ। ਇੱਧਰ ਕੀ ਬਣਨ ਲੱਗਾ ਅੱਧੀ ਰਾਤੀ? क्या बन रहा है?
ਕਾਲਾ हमको ਪੱਟੀ ਦਿਖਾਇਆ ਰੇ।
ਹੈਂ? ਓਏ, ਆਵਾਜ਼ ਹੌਲੀ ਬੋਲ।
हमको।
ਓਏ, ਹੌਲੀ ਬੋਲ। ਸ਼ਿਨ, ਕੀ ਬਣਨ ਲੱਗਾ? ਮੁਲਤਾਨੀ ਮਿੱਟੀ ਦੀ ਤਿਆਰੀ ਹੁੰਦੀ ਪਈ ਇੱਧਰ। ਫੇਸ ਦੀ ਕੇਅਰ ਤਾਂ ਅਸੀਂ ਪੂਰੀ ਕਰੀਦੀ ਹੈ। ਲੋ ਕੋਲੀ, ਇਹ ਮੇਰੇ ਕੇਸ਼ਵ ਜੀ ਦੀ ਕੋਲੀ ਹੈ, ਪਾਗਲੇ ਇੱਥੇ ਨਾ ਕਰ। ਚਲੋ ਫਰੈਂਡਸ, ਅੱਜ ਦੇ ਵਲੌਗ the and ਕਰਦੇ ਹਾਂ ਅਸੀਂ ਇੱਥੇ ਹੀ। ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਹੋਵੇਗਾ ਤੇ ਜਿੱਥੇ ਲੱਗਦਾ ਵਧੀਆ ਉੱਥੇ ਕਰ ਦਿਆ ਕਰੋ ਸੋਹਣਾ ਜਿਹਾ ਕਮੈਂਟ ਤੇ ਬਾਕੀ ਕਰ ਦਿਆ ਕਰੋ ਲਾਈਕ ਤੇ ਜਿਹੜੇ ਆਂਦੇ ਚੈਨਲ ਤੇ ਨਵੇਂ, ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਤੇ ਮਿਲਦੇ ਹਾਂ ਫੇਰ ਕੱਲ ਤੋਂ ਇੱਕ ਨਵੀਂ ਸਵੇਰ ਤੇ ਇੱਕ ਨਵੇਂ ਵਲੌਗ ਤੇ ਨਵੀਂ ਸਵੇਰ ਦੇ ਨਾਲ। ਤਦ ਤੱਕ ਲਈ ਸਭ ਨੂੰ ਰਾਧੇ ਰਾਧੇ, ਬਾਏ ਬਾਏ।
ਚਲੋ।